ਜਦੋਂ ਅਸੀਂ ਪਏ ਨਹੀਂ ਸੀਗੇ, ਮੈਨੂੰ ਕਹਿੰਦਾ ਪੱਪੀ ਦੇ ਦੇ ਇੱਕੋ।
ਨੀ ਮੈਂ ਮਰ ਜਾਣੀ, ਨੀ ਸਿੱਧਰੀਏ, ਨੀ ਸਿੱਧਰੀਏ, ਜਿਹੜੀਆਂ ਰਾਤ ਨੂੰ ਬੰਦੇ ਨਾਲ ਗੱਲਾਂ ਕਰਦੇ ਹੁੰਦੇ ਨੇ ਨਾ, ਉਹ ਕਿਸੇ ਕੋਲੇ ਨਹੀਂ ਦੱਸੀ ਦੀਆਂ ਹੁੰਦੀਆਂ।
ਬੀਬੀ, ਮੈਂ ਤਾਂ ਤੇਰੇ ਲਈ ਵੀ ਦੱਸਿਆਗਾ। ਨਾਲੇ ਵੈਸੇ ਵੀ ਦੇਖੀ ਆ, ਪੱਪੇ ਪੱਪੇ ਤਾਂ ਬੱਚਿਆਂ ਨੂੰ ਦਿੰਦੇ ਹੁੰਦੇ ਆਗੇ ਹਾਂ, ਨਾਲੇ ਮੈਂ ਕਿਤੇ ਜਵਾਕ ਆ ਹੁਣ?
ਨਹੀਂ, ਨਾਲੇ ਮਾਂ ਕੋਲੇ ਨਹੀਂ ਦੱਸਦੇ ਹੁੰਦੇ, ਮੇਰੇ ਕੋਲੇ ਵੀ ਨਾ ਦੱਸਿਆ ਕਰ, ਠੀਕ ਹੈ? ਆ ਜਦੋਂ ਨਿੱਕਾ ਹੁੰਦਾ ਸੀ, ਛੋਟਾ ਜਿਹਾ ਹੁੰਦਾ, ਮੈਂ ਗੋਦੀ ਚੱਕ ਕੇ ਖੜੇ ਹੁੰਦੀ ਹੁੰਦੀ ਸੀ, ਮੈਂ ਵੀ ਕਿੰਨੀਆਂ ਪੈਰੀਆਂ ਕਰਦੀ ਹੁੰਦੀ ਸੀ ਇਹਦੇ ਨਾਲ।
ਪਰ
ਨਿੱਕੇ ਹੁੰਦੇ ਨੂੰ ਤਾਂ ਮਾਂ ਪਿਓ ਨਾਲ ਪਿਆਰੀ ਕਰਦੇ ਹੁੰਦੇ ਨੇ, ਵੱਡੇ ਹੁੰਦੇ ਨਾ ਜਦੋਂ, ਉਦੋਂ ਐਂ ਤੇ ਮੈਂ ਆਪਦੀਆਂ ਬਹੂਆਂ ਨਾਲ ਕਰਦੇ ਹੁੰਦੇ ਨੇ।
ਹੈਂ ਬੀਬੀ, ਫੇਰ ਤਾਂ ਹਨਾ ਬਾਪੂ ਵੀ ਤੇਰੇ ਨਾਲ ਕਰਦਾ ਹੋਣਾ।
ਸਿੱਧਰੀ ਐ ਤੂੰ ਤਾਂ ਜਮਾ ਸਿੱਧੀ, ਮੈਂ ਕੀ ਕਰਾਂ?
ਬੀਬੀ, ਕੀ ਕਰਨਾ?
ਐ ਨਹੀਂ ਕਹਿੰਦੇ ਹੁੰਦੇ, ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਨਾਲੇ ਮਾ- ਮਾਵਾਂ ਨਾਲ ਨਹੀਂ ਕਰਦੇ ਹੁੰਦੇ।
ਹੋਰ ਕਿਹਦੇ ਨਾਲ ਕਰਦੇ ਹੁੰਦੇ ਨੇ?
ਆਪਦੇ ਹਾਨ ਦੀਆਂ ਨਾਲ, ਦਰਾਣੀਆਂ ਠਾਣੀਆਂ ਨਾਲ ਤਾਂ ਕਰ ਲੈਂਦੇ ਹੁੰਦੇ ਨੇ।
ਮੇਰੇ ਕੋਲ ਉਹ ਕੋਈ ਯਾਦ ਹੈ ਨਹੀਂ ਬੀਬੀ ਆਪਣੇ।
ਫਿਰ ਹੁਣ ਇਹ ਇਕੱਲਾ ਹੈਗਾ, ਤੇਰੇ ਨਾਲ ਦਰਾਣੀ ਠਾਣੀ ਕੋਈ ਹੈ ਹੀ ਨਹੀਂਗੀ।